ਅੱਜ ਤੱਕ ਜਿੰਨੇ ਹੜ੍ਹ ਆਏ, ਇਹਨਾਂ ਦੀ ਗਲਤੀ ਕਰਕੇ ਆਏ ਤੇ ਇਹਨਾਂ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ। ਮੁਰਗੀਆਂ ਦੇ ਵੀ ਦਊਂਗਾ ਮੈਂ, ਆਂਡਿਆਂ ਦੇ ਵੀ ਦਊਂਗਾ, ਮੁਰਗੀ ਫਾਰਮ ਦੇ ਵੀ ਦਊਂਗਾ ਮੈਂ, 5 ਰੁਪਏ ਕਿਸੇ ਦੇ ਹੱਥ ਤੇ ਨਹੀਂ ਰੱਖੇ। ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ 100 ਡੰਡੇ ਵੀ ਖਾਓਗੇ, 100 ਰੁਪਈਏ ਵੀ ਦਓਗੇ। ਇਹਨਾਂ ਨੇ ਉਹਦੇ ਵਿੱਚ ਵੀ ਥੁੱਕ ਕੇ ਚੱਟਿਆ ਤੇ ਅੱਗੇ ਨੂੰ ਵੀ ਇਹਨਾਂ ਨੂੰ ਇਸੇ ਤਰ੍ਹਾਂ ਕਰਨਾ ਪੈਣਾ ਕਿ ਅੱਜ ਤੱਕ ਤਾਂ ਤੁਹਾਡਾ ਚੱਲੀ ਗਿਆ ਟਕਿਆ ਵਾ ਢੋਲ, ਹੁਣ ਤੁਹਾਡਾ ਅੱਗੇ ਨੂੰ ਚੱਲਣਾ ਨਹੀਂ ਹੈ। ਬਹੁਤ ਦਿਨ ਪਹਿਲਾਂ ਕਿਹਾ ਸੀ, ਤੁਹਾਡੇ ਡਲੇ ਵੀ ਪੈਣੇ, ਤੁਹਾਡੇ ਪਾਥੀਆਂ ਵੀ ਪੈਣੀਆਂ।
ਮਨੀਸ਼ ਸਿਸੋਦੀਆ ਦਾ ਇੱਕ ਬਿਆਨ ਵੀ ਸਾਹਮਣੇ ਆਇਆ, ਜਿਹੜਾ ਵੀਡੀਓ ਸੀ ਜਿਸ 'ਚ ਉਹ ਕਹਿੰਦੇ ਸਨ ਕਿ ਸਾਮ ਦਾਮ ਦੰਡ ਭੇਦ ਲੜਨਾ ਹੈ।
ਬੀਜੇਪੀ ਨਾਲੋਂ ਵੱਡਾ ਦੁਸ਼ਮਣ ਕਿਸਾਨਾਂ ਦਾ ਤੇ ਪੰਜਾਬ ਦਾ ਕੋਈ ਨਹੀਂ ਹੈ, ਨਾ ਹੀ ਕੋਈ ਹੋ ਸਕਦਾ।
ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ। ਚੰਨੀ ਸਾਹਿਬ, ਪੰਜਾਬ 'ਚ ਹੜ੍ਹਾਂ ਦੀ ਮਾਰ ਇੱਕ ਵਾਰੀ ਫਿਰ ਤੋਂ ਦੇਖਣ ਨੂੰ ਮਿਲੀ ਹੈ। ਸਰਕਾਰ ਹਰ ਵਾਰੀ ਦਾਅਵੇ ਕਰਦੀ ਹੈ ਕਿ ਐਤਕੀ ਹਾਲਾਤ ਵੱਖਰੇ ਹੋਣਗੇ, ਲੇਕਿਨ ਅਮੂਮਨ ਹਾਲਾਤ ਉਹੋ ਜਿਹੇ ਨਜ਼ਰ ਆ ਰਹੇ ਨੇ।
ਦੇਖੋ, ਸਰਕਾਰਾਂ ਪਹਿਲਾਂ ਵੀ ਰਹੀਆਂ, ਲੇਕਿਨ ਇਸ ਤਰ੍ਹਾਂ ਦੀ ਹਾਲਾਤ ਕਦੇ ਨਹੀਂ ਬਣੇ। ਅਸਲ ਦੇ ਵਿੱਚ ਕਿਆ ਹੈ ਕਿ ਸਰਕਾਰ ਨੇ ਬਰਸਾਤ ਤੋਂ ਪਹਿਲਾਂ ਇਰੀਗੇਸ਼ਨ ਮਹਿਕਮੇ ਨੇ ਨਦੀਆਂ, ਨਾਲੇ, ਦਰਿਆ ਦੀ ਸਫਾਈ ਕਰਾਉਣੀ ਹੁੰਦੀ ਹੈ। ਇਹਨਾਂ ਨੇ ਕੋਈ ਪੈਸਾ, ਕੋਈ ਬਜਟ ਉਸ ਮਹਿਕਮੇ 'ਚ ਰੱਖਿਆ ਹੀ ਨਹੀਂ ਤੇ ਨਾ ਹੀ ਕੋਈ ਸਫਾਈ ਹੋਈ, ਨਾ ਕੋਈ ਟੈਂਡਰ ਲੱਗੇ, ਨਾ ਕੋਈ ਉੱਥੇ ਨਦੀਆਂ ਦੇ ਵਿੱਚ ਗਿਆ। ਤੇ ਸਭ ਤੋਂ ਬੜਾ ਜਿਹੜਾ ਇਹਦਾ ਕਾਰਨ ਹੈ, ਉਹ ਹੈ ਇਲ ਪਲੈਨਡ ਔਰ ਇਲੀਗਲ ਮਾਈਨਿੰਗ। ਬਿਨਾਂ ਕਿਸੇ ਪਲੈਨਿੰਗ ਤੋਂ ਇਲੀਗਲ ਇਹਨਾਂ ਨੇ ਨਜਾਇਜ਼ ਜਿੰਨੀ ਮਾਈਨਿੰਗ ਕੀਤੀ ਹੈ, ਕਦੇ ਕਿਤੇ ਟੋਆ ਮਾਰਤਾ ਰਾਤ ਨੂੰ, ਕਦੇ ਕਿਤੇ ਟੋਆ ਮਾਰਤਾ ਰਾਤ ਨੂੰ, ਕਦੇ ਕਿਤੇ ਪੱਟ ਲੈ ਗਏ ਤੇ ਇੱਕ ਵੀ ਪੈਸਾ ਸਰਕਾਰ ਨੂੰ ਨਹੀਂ ਆਇਆ। ਪਿਛਲੇ 3.5 ਸਾਲ ਤੋਂ ਲਗਾਤਾਰ ਰੇਤਾ ਲੋਕਾਂ ਨੂੰ ਮਿਲ ਰਿਹਾ, ਮਾਈਨਿੰਗ ਹੋ ਰਹੀ ਹੈ, ਲੇਕਿਨ ਸਰਕਾਰੀ ਤੌਰ ਤੋਂ ਨਹੀਂ ਹੋ ਰਹੀ। ਜਿਹਨੇ ਹੁਣ ਰਾਤ ਨੂੰ ਪੱਟਣੀ ਹੈ, ਲੁੱਟਣਾ ਹੈ, ਉਹ ਚੋਰਾਂ ਦੇ ਗਾਜਰ, ਲਾਠੀਆਂ ਦੇ ਗਾਜਰ ਕਿਆ ਹੁੰਦਾ ਹੈ। ਤਾਂ ਇਹ ਸਾਰਾ ਕੁਝ ਇਸ ਕਰਕੇ ਹੋਇਆ ਕਿ ਪੰਜਾਬ ਸਰਕਾਰ ਦੀ ਨਲਾਇਕੀ, ਪੰਜਾਬ ਸਰਕਾਰ ਦੀ ਜਿਹੜੀ ਲੁੱਟ ਦੀ ਮਨਸ਼ਾ ਹੈ, ਉਹਨਾਂ ਨੇ ਨਜਾਇਜ਼ ਮਾਈਨਿੰਗ ਕਰਵਾਈ ਹੈ। ਉਹਦੇ ਕਰਕੇ ਅੱਜ ਸਾਡਾ ਪੰਜਾਬ ਦੇ ਸ਼ਹਿਰ ਪਿੰਡਾਂ ਦੇ ਵਿੱਚ ਪਾਣੀ ਵਿੱਚ ਡੁੱਬੇ ਪਏ ਹੈ। ਮੈਂ ਪਾਰਲੀਮੈਂਟ ਦੇ ਵਿੱਚ ਅੱਜ ਜਾਣਾ ਹੈ, ਲੇਕਿਨ ਮੈਂ ਵਿੱਚੇ ਕੰਮ ਛੱਡ ਕੇ ਜਲੰਧਰ ਨੂੰ ਭੱਜਣ ਲੱਗਿਆ। ਤਾਂ ਹਾਲਾਤ ਮਾੜੇ ਹੈ, ਇਹ ਸਰਕਾਰ ਦੀ ਨਲਾਇਕੀ ਕਰਕੇ ਹੈ।
ਸਪੈਸ਼ਲ ਪੈਕੇਜ ਦੀ ਮੰਗ ਕਰਦੇ ਹੋ, ਕਿਉਂਕਿ ਜਿਹੜੇ ਇਲਾਕਿਆਂ 'ਚ ਹੜ੍ਹ ਆ ਰਹੇ ਆ ਜਾਂ ਜਿੱਥੇ ਲੈਂਡਸਲਾਈਡ ਹੋ ਰਹੇ ਨੇ, ਸਰਕਾਰ ਸਪੈਸ਼ਲ ਪੈਕੇਜ ਦੇਣ ਦੀ ਗੱਲ ਕਰਦੀ ਹੈ, ਲੇਕਿਨ ਪੰਜਾਬ ਨਾਲ ਹਰ ਵਾਰੀ ਮਤਰੇਆ ਸਲੂਕ ਹੋਇਆ।
ਪੰਜਾਬ ਨਾਲ ਮਤਰੇਆ ਸਲੂਕ ਕੋਈ ਹੋਰ ਥੋੜ੍ਹਾ ਕਰ ਰਿਹਾ, ਉਹਦਾ ਆਪਣਾ ਜਿਹੜਾ ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਹਾਂ, ਉਹ ਕਰ ਰਿਹਾ। ਜਿਹੜਾ ਕਹਿੰਦਾ ਸੀ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਆਂਡਿਆਂ ਦੇ ਵੀ ਦਊਂਗਾ, ਮੁਰਗੀ ਫਾਰਮ ਦੇ ਵੀ ਦਊਂਗਾ, ਮੈਂ ਹਰ ਨੁਕਸਾਨ ਭਰੂੰਗਾ, ਉਹਨੇ 5 ਰੁਪਏ ਕਿਸੇ ਦੇ ਹੱਥ ਤੇ ਨਹੀਂ ਰੱਖੇ। ਅੱਜ ਤੱਕ ਜਿੰਨੇ ਹੜ੍ਹ ਆਏ, ਇਹਨਾਂ ਦੀ ਗਲਤੀ ਕਰਕੇ ਆਏ ਤੇ ਇਹਨਾਂ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ। ਜਿੰਨੀਆਂ ਫਸਲਾਂ ਮਰੀਆਂ, ਕੋਈ ਮੁਆਵਜ਼ਾ ਨਹੀਂ। ਲੋਕਾਂ ਦੇ, ਗਰੀਬਾਂ ਦੇ ਘਰ ਢਹਿ ਗਏ, ਕੋਈ ਮੁਆਵਜ਼ਾ ਨਹੀਂ। ਤੇ ਇਹਨਾਂ ਤੋਂ ਸਾਨੂੰ ਹੁਣ ਵੀ ਆਸ ਨਹੀਂ ਹੈ। ਮੈਂ ਪਾਰਲੀਮੈਂਟ ਵਿੱਚ ਜੇ ਮੌਕਾ ਮਿਲਿਆ, ਕਿਉਂਕਿ ਪਾਰਲੀਮੈਂਟ ਚੱਲ ਹੀ ਰਹੀ, ਅੱਜ ਤਾਂ ਮੈਂ ਜਲੰਧਰ ਜਾਣਾ ਹੈ, ਹਾਲਾਤ ਦੇਖਣੇ ਆ, ਉੱਥੇ ਆ ਕੇ ਫਿਰ ਕੋਸ਼ਿਸ਼ ਕਰੂੰਗਾ, ਇੱਥੇ ਮੰਤਰੀਆਂ ਨੂੰ ਵੀ ਮਿਲਾਂਗਾ ਕਿ ਜੀ ਸਾਡੇ ਜਿਹੜੇ ਇਹ ਨੁਕਸਾਨ ਹੋਇਆ ਉਹਦੀ ਭਰਪਾਈ ਕਰੋ।
ਇਸ ਤੋਂ ਇਲਾਵਾ ਸਰ, ਪੰਜਾਬ ਦੀ ਸਿਆਸਤ 'ਚ ਇੱਕ ਵਾਰੀ ਫਿਰ ਫੇਰ ਬਦਲ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਪਾਵਰ ਮੰਤਰੀ, ਬਿਜਲੀ ਮੰਤਰੀ ਨੂੰ ਹਟਾ ਕੇ ਅਹੁਦਾ ਜਿਹੜਾ ਉਹ ਹੁਣ ਦੂਸਰੇ ਮੰਤਰੀ ਜਿਹੜੇ ਅਰੋੜਾ ਸਾਹਿਬ ਤਾਜ਼ੇ ਦਾ ਨਵੇਂ ਮੰਤਰੀ ਬਣੇ ਨੇ, ਉਹਨਾਂ ਨੂੰ ਦੇ ਦਿੱਤਾ ਗਿਆ। ਹਰਭਜਨ ਸਿੰਘ ਈਟੀਓ ਕੋ ਵਾਪਸ ਲੈ ਲਿਆ।
ਇਹ ਜਿਹੜੀ ਸਰਕਾਰ ਹੈ, ਇਹਦੇ ਵਿੱਚ ਸਾਰਾ ਕੁਝ ਪੈਸੇ ਦੇ ਨਾਲ ਹੁੰਦਾ। ਅਮੀਰ ਆਦਮੀ ਆਪਣੇ ਵੱਲ ਨੂੰ ਖਿੱਚ ਕੇ ਲੈ ਜਾਂਦੇ। ਉਹ ਵਿਚਾਰਾ ਗਰੀਬ ਪਰਿਵਾਰ ਦਾ ਮੁੰਡਾ ਸੀਗਾ ਤੇ ਇਹਨਾਂ ਨੇ ਚੱਕ ਕੇ ਆਹ ਹੁਣ ਅਮੀਰ ਬਣਿਆ, ਇੰਡਸਟਰੀਲਿਸਟ ਹੈ। ਇਸ ਤੋਂ ਪੈਸਾ ਪਹਿਲਾਂ ਇਹਨੂੰ ਬਣਾਇਆ ਸੀ ਰਾਜ ਸਭਾ ਦਾ ਮੈਂਬਰ, ਫਿਰ ਤੋਂ ਟਿਕਟ ਦੇਤੀ, ਹੁਣ ਇਹਨੂੰ ਮੰਤਰੀਆਂ ਦੇ ਸਾਰੇ ਮਹਿਕਮੇ ਦੂਆਂ ਤੇ ਖੋਹ ਖੋਹ ਕੇ ਦੇ ਰਹੇ। ਸਿੱਧੀ ਜਿਹੀ ਗੱਲ ਹੈ।
ਚੰਨੀ ਸਾਹਿਬ, ਪੰਜਾਬ ਦੇ ਹਾਲਾਤ ਨੂੰ ਇਸ ਵੇਲੇ ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਜਾਬ ਬਦਲ ਰਹੇ ਹਾਂ, ਰੰਗਲਾ ਪੰਜਾਬ। ਹਾਲ 'ਚ ਹੀ ਮਨੀਸ਼ ਸਿਸੋਦੀਆ ਦਾ ਇੱਕ ਬਿਆਨ ਵੀ ਸਾਹਮਣੇ ਆਇਆ, ਜਿਹੜਾ ਵੀਡੀਓ ਸੀ ਜਿਸ 'ਚੋਂ ਕਹਿੰਦੇ ਹਨ ਕਿ ਸਾਮ ਦਾਮ ਦੰਡ ਭੇਦ ਲੜਨਾ ਹੈ।
ਇਹ ਜਿਹੜਾ ਸਿਸੋਦੀਆ ਨੇ ਕਿਹਾ ਕਿ ਸਾਮ ਦਾਮ ਦੰਡ ਭੇਦ, ਸੱਚ ਝੂਠ, ਕੁਐਸਚਨ ਆਨਸਰ, ਲੜਾਈ ਝਗੜੇ, ਹਰ ਤਰੀਕੇ ਦੇ ਨਾਲ ਸਰਕਾਰ 27 ਦੀ ਲੁੱਟਾਂਗੇ। ਇਹ ਇਹਨਾਂ ਦੀ ਅੱਜ ਦੀ ਨੀਤੀ ਨਹੀਂ, ਪਹਿਲਾਂ ਤੋਂ ਇਹੀ ਨੀਤੀ ਹੈ। ਇਹਨਾਂ ਨੇ ਪਿਛਲੇ 3.5 ਸਾਲ 'ਚ ਦੇਖੋ, ਸਾਮ ਹੁੰਦਾ ਕਿ ਸੰਵਾਦ ਦੇ ਨਾਲ, ਇੱਕ ਦੂਜੇ ਦੇ ਨਾਲ ਗੱਲਬਾਤ ਦੇ ਨਾਲ, ਜੇ ਗੱਲਬਾਤ ਨਾਲ ਲੋਟ ਨਹੀਂ ਆਉਂਦੇ ਤਾਂ ਦਾਮ, ਤਾਂ ਪੈਸੇ ਦੇ ਨਾਲ ਅਗਲੇ ਨੂੰ ਖਰੀਦਾਂਗੇ, ਅਗਲੇ ਨੂੰ ਉਹ ਲਾਲਚ ਦਵਾਂਗੇ, ਅਗਲੇ ਨੂੰ ਪੈਸੇ ਦੇ ਨਾਲ ਨਾਲ ਲਾਵਾਂਗੇ। ਜੇ ਪੈਸੇ ਨਾਲ ਵੀ ਨਹੀਂ ਲੱਗਦਾ ਤਾਂ ਦੰਡ, ਤਾਂ ਫਿਰ ਪਰਚੇ ਕਰਾਂਗੇ, ਤਾਂ ਫਿਰ ਉਹਨੂੰ ਡਰਾਵਾਂਗੇ, ਤਾਂ ਉਹਨੂੰ ਕੁੱਟਾਂਗੇ। ਜੇ ਉਹਦੇ ਨਾਲ ਵੀ ਲੋਟ ਨਹੀਂ ਆਉਂਦਾ ਤਾਂ ਭੇਦ, ਯਾਨੀ ਕਿ ਭੇਦ ਰੱਖ ਕੇ ਉਹਦੀਆਂ ਜਿਹੜੇ ਭੇਦ ਹੈ ਉਹ ਬਾਹਰ ਉਜਾਗਰ ਕਰਾਂਗੇ ਤੇ ਕੋਈ ਅਗਲੇ ਨੇ ਕਦੇ ਵੀ ਗਲਤ ਕੰਮ ਕੀਤਾ ਉਹ ਉਜਾਗਰ ਕਰਾਂਗੇ, ਜਾਂ ਅਸੀਂ ਝੂਠ ਸੱਚ ਬੋਲ ਕੇ ਆਪਣੀ ਸਰਕਾਰ ਦੇ ਜਿਹੜੇ ਭੇਦ ਹੈ, ਜਿਹੜੇ ਸਾਡੇ ਗਲਤ ਕੰਮ ਹੈ, ਅਸੀਂ ਉਹ ਦਿਖਾਵਾਂਗੇ ਨਹੀਂ, ਜਾਂ ਅਸੀਂ ਬਿਨਾਂ ਮਤਲਬ ਦੀ ਐਡਵਰਟਾਈਜ਼ਮੈਂਟਾਂ ਲਗਾ ਕੇ ਲੋਕਾਂ ਨੂੰ ਇਹ ਛਲਾਵਾ ਦੇ ਦਾਂਗੇ ਕਿ ਅਸੀਂ ਤਾਂ ਬਹੁਤ ਕੁਝ ਕਰ ਰਹੇ, ਹੋਏਗਾ ਕੁਝ ਨਹੀਂ। ਇਹ ਹੈ ਸਾਮ ਦਾਮ ਦੰਡ ਭੇਦ। ਉਸ ਤੋਂ ਬਾਅਦ ਕਹਿੰਦਾ ਜੇ ਫੇਰ ਵੀ ਲੋਟ ਨਾ ਆਏ, ਫੇਰ ਅਸੀਂ ਕਰਾਂਗੇ ਲੜਾਈ ਝਗੜਾ, ਕੁੱਟਾਂਗੇ ਲੋਕਾਂ ਨੂੰ, ਸਰਕਾਰ ਸਾਡੇ ਕੋਲ ਹੈ। ਇਹ ਪਹਿਲਾਂ ਵੀ ਇਹਨਾਂ ਨੇ ਪਿਛਲੇ 3.5 ਸਾਲ ਤੋਂ ਕਰਦੇ ਆ ਰਹੇ। ਸਾਰੇ ਇਲੈਕਸ਼ਨ ਬਾਈ ਇਲੈਕਸ਼ਨ ਇਹਨਾਂ ਨੇ ਪੈਸੇ ਦੇ ਨਾਲ, ਇਹਨਾਂ ਨੇ ਜ਼ੋਰ ਜ਼ਰਬੀ ਪੁਲਿਸ ਦੇ ਨਾਲ ਇਹਨਾਂ ਨੇ ਲੁੱਟੇ ਹੈ। ਹੁਣ ਤਰਨ ਤਾਰਨ ਇਹੀ ਕੁਝ ਕਰਨਗੇ ਤੇ 27 ਵਿੱਚ ਵੀ ਇਹੀ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ ਮੈਂ ਇਹਨਾਂ ਨੂੰ ਆਗਾਹ ਕਰ ਦੇਣਾ ਚਾਹੁੰਦਾ ਕਿ ਅੱਜ ਤੱਕ ਤਾਂ ਤੁਹਾਡਾ ਚੱਲੀ ਗਿਆ ਟਕਿਆ ਵਾ ਢੋਲ, ਹੁਣ ਤੁਹਾਡਾ ਅੱਗੇ ਨੂੰ ਚੱਲਣਾ ਨਹੀਂ ਹੈ। ਲੋਕ ਉਜਾਗਰ ਹੋ ਚੁੱਕੇ ਹੈ, ਲੋਕ ਜਾਗਰਤ ਹੋ ਚੁੱਕੇ ਹੈ ਤੇ ਲੋਕ ਹੁਣ ਤੁਹਾਡੇ ਨਾਲ ਡਲੇ ਲੈ ਕੇ, ਮੈਂ ਬਹੁਤ ਦਿਨ ਪਹਿਲਾਂ ਕਿਹਾ ਸੀ ਤੁਹਾਡੇ ਡਲੇ ਵੀ ਪੈਣੇ, ਤੁਹਾਡੇ ਪਾਥੀਆਂ ਵੀ ਪੈਣੀਆਂ। ਮੈਂ ਕਿਹਾ ਸੀ ਤੁਸੀਂ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ 100 ਡੰਡੇ ਵੀ ਖਾਓਗੇ, 100 ਰੁਪਈਏ ਵੀ ਦਿਓਗੇ ਇਹਨਾਂ ਨੇ ਉਹਦੇ ਵਿੱਚ ਵੀ ਥੁੱਕ ਕੇ ਚੱਟਿਆ ਤੇ ਅੱਗੇ ਨੂੰ ਵੀ ਇਹਨਾਂ ਨੂੰ ਇਸੇ ਤਰ੍ਹਾਂ ਕਰਨਾ ਪੈਣਾ।
ਭਾਜੀ, ਬੀਜੇਪੀ ਨੇ ਹਾਲ ਦੇ ਵਿੱਚ ਇੱਕ ਕਿਸਾਨ ਰੈਲੀ ਕੀਤੀ, ਕਿਸਾਨ ਮਜ਼ਦੂਰ ਫਤਿਹ ਰੈਲੀ। ਉਹ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਹਾਂ, ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਇਸ ਕਰਕੇ ਅਸੀਂ ਕਿਸਾਨਾਂ ਦੀ ਹੱਕ ਆਵਾਜ਼ ਬੁਲੰਦ ਕਰ ਰਹੇ ਹਾਂ।
ਬੀਜੇਪੀ ਨਾਲੋਂ ਵੱਡਾ ਦੁਸ਼ਮਣ ਕਿਸਾਨਾਂ ਦਾ ਤੇ ਪੰਜਾਬ ਦਾ ਕੋਈ ਨਹੀਂ ਹੈ, ਨਾ ਹੀ ਕੋਈ ਹੋ ਸਕਦਾ। ਆਰਐਸਐਸ ਦੀ ਪਾਲਿਸੀ ਹਮੇਸ਼ਾ ਪੰਜਾਬ ਦੇ ਖਿਲਾਫ ਰਹੀ ਹੈ, ਮਿਨੋਰਟੀਜ਼ ਦੇ ਖਾਸ ਤੌਰ ਤੇ ਖਿਲਾਫ ਰਹੀ ਹੈ। ਪੰਜਾਬ ਨੂੰ ਇਹ ਜੰਮੂ ਕਸ਼ਮੀਰ ਵਾਂਗੂ ਬਰਬਾਦ ਕਰਨ ਦੀਆਂ ਹਮੇਸ਼ਾ ਸਕੀਮਾਂ ਘੜਦੇ ਆ ਤੇ ਘੜਦੇ ਰਹੇ ਆ। ਇਹਨਾਂ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਖੇਤੀਬਾੜੀ ਦੇ, ਉਹ ਇਸੇ ਮਨਸੂਬਿਆਂ ਦੇ ਨਾਲ ਲਿਆਂਦੇ ਸੀ। ਪੰਜਾਬ ਦੇ ਵਿੱਚ ਸੜਕਾਂ ਹੀ ਇੰਨੀਆਂ ਬਣਾ ਦੇਣੀਆਂ ਕਿ ਪੰਜਾਬ 'ਚ ਬਸਣੇ ਕੁਛ ਜਗ੍ਹਾ ਹੀ ਨਹੀਂ ਰਹਿਣੀ ਪੰਜਾਬ ਜੋਗੀ। ਹਰ ਤਰ੍ਹਾਂ ਦੀ ਇੱਕ ਮਾੜੀ ਸੋਚ ਬੀਜੇਪੀ ਪੰਜਾਬ ਵਾਸਤੇ ਰੱਖਦੀ ਹੈ। ਆਮ ਆਦਮੀ ਪਾਰਟੀ ਦਾ ਸਮਝੌਤਾ ਬੀਜੇਪੀ ਨਾਲ ਹੋਇਆ ਹੋਇਆ ਹੈ। ਅਲਟੀਮੇਟਲੀ ਇਹਨਾਂ ਨੇ ਰਲ ਕੇ ਹੁਣ ਪਿੱਛੇ ਕਿਸਾਨ ਕੁੱਟੇ ਹੈ। ਦੋਨੋਂ ਜਣਿਆਂ ਨੇ ਮੀਟਿੰਗ ਬੁਲਾਈ ਕਿਸਾਨਾਂ ਦੀ ਤੇ ਮੀਟਿੰਗ ਤੇ ਬੁਲਾ ਕੇ ਪਿੱਠ ਛੁਰਾ ਮਾਰਿਆ ਤੇ ਉੱਥੇ ਜਾ ਕੇ ਪਿੱਛੇ ਤੇ ਉਹਨਾਂ ਦਾ ਜਿਹੜਾ ਧਰਨਾ ਅੰਬਾਲੇ ਦੇ ਨੇੜੇ ਤੋਂ ਚੁਕਾਤਾ। ਇਹ ਸਾਰੀ ਰਲੀ ਮਿਲੀ ਸਾਜ਼ਿਸ਼ ਹੈ। ਪੰਜਾਬ ਨੂੰ ਅੱਜ ਆਪ ਜਾਗਣਾ ਪੈਣਾ। ਜਿਸ ਤਰ੍ਹਾਂ ਪਹਿਲਾਂ ਇਕੱਠੇ ਹੋ ਕੇ ਪੰਜਾਬ ਨੇ ਕਿਸਾਨੀ ਦੇ ਕਾਨੂੰਨ ਵਾਪਸ ਕਰਾਏ ਆ, ਹੁਣ ਇਕੱਠੇ ਹੋ ਕੇ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹ ਵਾਪਸ ਕਰਾਈ ਹੈ, ਅੱਗੇ ਨੂੰ ਵੀ ਇਸੇ ਤਰ੍ਹਾਂ ਪੰਜਾਬ ਨੂੰ ਵਧਣਾ ਪੈਣਾ। ਮੈਂ ਹੁਣ ਪੰਜਾਬ ਵਾਲਿਆਂ ਨੂੰ, ਪੰਜਾਬ ਸਰਕਾਰ ਨੂੰ ਆਪਣੀ ਜਿਹੜੀ ਕਮੇਟੀ ਐਗਰੀਕਲਚਰ ਕਮੇਟੀ, ਉਹਦੇ ਵਿੱਚ ਸੱਦਿਆ ਸੀ, ਉਹਦਾ ਦਬਾਅ ਪਾਇਆ, ਜਿਹਦੇ ਨਾਲ ਕਰਕੇ, ਹਾਲਾਂਕਿ ਹੋਰ ਵੀ ਬਹੁਤ ਦਬਾਅ ਪਏ ਆ, ਲੋਕਾਂ ਦਾ ਸੰਘਰਸ਼ ਵੀ ਸੀ, ਹਾਈ ਕੋਰਟ ਦਾ ਵੀ ਸੀ, ਲੇਕਿਨ ਮੇਰੇ ਵਾਲੀ ਜਿਹੜੀ ਐਗਰੀਕਲਚਰ ਕਮੇਟੀ ਪਾਰਲੀਮੈਂਟ ਦੀ ਹੈ, ਉਹਦੇ 'ਚ ਇਹਨਾਂ ਦੀ ਜਵਾਬਦੇਹੀ ਜਦ ਹੋਈ ਹੈ ਤਾਂ ਇਹਨਾਂ ਦੇ ਪੈਰ ਉਖੜੇ ਆ। ਤੇ ਇਸੇ ਤਰ੍ਹਾਂ ਹੁਣ ਮੈਂ ਜਿਹੜੀਆਂ ਸੜਕਾਂ ਬਣ ਰਹੀਆਂ ਪੰਜਾਬ ਦੇ ਵਿੱਚ, ਇਹਨਾਂ ਦੇ ਬਾਰੇ ਦੇ ਵਿੱਚ ਇਹਨਾਂ ਨੂੰ ਬੁਲਾਇਆ, ਨੈਸ਼ਨਲ ਹਾਈਵੇ ਵਾਲਿਆਂ ਨੂੰ, ਵੀ ਯਾਰ ਚਾਈਨਾ ਦੀ ਕੰਧ ਵਾਂਗੂ ਤੁਸੀਂ 11 ਤੋਂ ਲੈ ਕੇ 16, 17, 18 ਫੁੱਟ ਤੱਕ ਪੰਜਾਬ ਦੇ ਵਿੱਚ ਉੱਚੀਆਂ ਸੜਕਾਂ ਬਣਾ ਰਹੇ ਹੋ। ਇੱਕ ਪਾਸੇ ਤੇ ਕਿਸਾਨ ਜਾਂ ਲੋਕ ਦੂਸਰੇ ਪਾਸੇ ਨਹੀਂ ਜਾ ਸਕਦੇ, ਪਾਣੀ ਇੱਕ ਦੂਜੇ ਪਾਸੇ ਤੇ ਨਹੀਂ ਜਾ ਸਕਦਾ, ਆ ਹੜ੍ਹ ਆਉਣ ਲੱਗ ਗਏ ਹੈ। ਤੁਹਾਡਾ ਇਹ ਫਾਰਮੂਲਾ ਕਿਆ ਹੈ ਇਹਦੇ ਬਾਰੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਜ਼ਮੀਨ ਅਕਵਾਇਰ ਕਰਦੇ ਹੋ, ਉਹਦੇ ਬਾਰੇ ਚ ਮੈਂ ਸਾਰੇ ਦੇਸ਼ ਦੇ ਜਿਹੜੇ ਅਫਸਰ ਹੈ ਨੈਸ਼ਨਲ ਹਾਈਵੇ ਦੇ, ਉਹਨਾਂ ਨੂੰ ਬੁਲਾਇਆ, ਲੈਂਡ ਪੂਲਿੰਗ ਪਾਲਿਸੀ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਨੂੰ ਬੁਲਾਇਆ। ਤੇ ਇਸ ਕਰਕੇ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਮੈਂ ਇਸ ਕਮੇਟੀ ਦੇ ਰਾਹੀਂ ਆਪਣੇ ਕਿਸਾਨਾਂ ਦਾ, ਖੇਤ ਮਜ਼ਦੂਰ ਦਾ, ਪੰਜਾਬ ਦਾ ਭਲਾ ਕਰ ਸਕਾਂ, ਉਹ ਕੋਸ਼ਿਸ਼ ਕਰ ਰਿਹਾ।
ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC news, Delhi.